यदि यदु नहीं तो ले हाय हाय कर्मा कर्मा और कर्मा जाने दें नहीं ले हाय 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 अल्लाह को क्या कर्मा क्या

अग्नी अग्नी देव ਕੀ ਨੋਦ ਤੁਹਾਡੇ ਕੀ ਲੱਗਦੇ ਸੀ ਮੇਰੀ ਸਿਸਟਰ ਕੀ ਨਾਮ ਸੀ ਲੜਕੀ ਰੇਖਾ ਕੁਮਾਰ ਕਿੱਥੇ ਗਈ ਸੀ ਔਰ ਕਦੋਂ ਇਹ ਹਾਦਸਾ ਵਾਪਰਿਆ ਇਹ ਬਾਬੇ ਦੇ ਗਈ ਢਿੰਗੜਮਾ ਮੇਲੇ ਤੇ ਠੀਕ ਹੈ ਉੱਥੋਂ ਆਂਦੀ ਵਕੀ ਘਰ ਨੂੰ ਆਂਦੇ ਹੀ ਤੇ ਉੱਥੇ ਆਂਦੀ ਵਕੀ ਬਾਰਦਾਤ ਹੋਈ ਆ ਬਹੁਤ ਜ਼ਰਾ ਜ਼ਖਮੀ ਕੀਤਾ ਦੇ ਕਿਨੇ ਕਾਦੇ ਕਾਦੇ ਨਾਲ ਟੱਕਰ ਹੋਈ ਸੀ ਇਹ ਗੱਡੀ ਨਾ ਅੱਛਾ ਫਿਰ ਉਸ ਤੋਂ ਬਾਅਦ ਕਾਰ ਨਾ ਯਾਰ ਕਾਰ ਆ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨੇ ਹਸਪੀਟਲ ਲੈ ਕੇ ਆਏ ਹਸਪੀਟਲ ਲੈ ਕੇ ਆ ਕੇ ਤੇ ਬਹੁਤ ਜਿਆਦਾ ਗਾਇਲ ਹੀ ਕੁੜੀ ਦੀ ਤੇ ਆਂਦੇ ਸਾਥੀ ਡੈਥ ਹੋ ਗਈ ਕੁੜੀ ਦਾ ਕੀ ਨਾਮ ਸੀਗਾ ਕਿ ਨਾ ਗਰਮਾ ਕਿੰਨੇ ਸਾਲ ਦੀ 7 ਸਾਲ ਦੀ ਤੇ ਇਹ ਇਸ ਤੋਂ ਸੀਸੀਟੀਵੀ ਵਗੈਰਾ ਤਲਾਸ਼ ਕੀਤੀ ਰਸਤੇ 'ਚ ਕਿ ਕਿਸ ਤਰ੍ਹਾਂ ਹੱਸਦਾ ਹੋਇਆ ਕੁਝ ਪਤਾ ਲੱਗਾ ਨਹੀਂ ਅੱਜ ਸਵੇਰੇ ਕੀਤੀ ਕੋਈ ਪਹਿਲਾਂ ਸਵੇਰੇ ਪੁੱਛਤਾਸ ਨਹੀਂ ਕਰਨ ਦੇ ਆਈ ਬਾਅਦ 'ਚ ਅਸੀਂ ਕਿਹਾ ਕਿ ਅਸੀਂ মিডিਆ ਵਾਲੇ ਨੂੰ ਸੱਦਰ ਲੱਗੇ ਆ ਤੇ ਬਾਅਦ 'ਚ ਉਹਨਾਂ ਨੇ ਥੋੜੀ ਪੁੱਛਤਾਸ ਕੀਤੀ ਕਿ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਨੂੰ ਆ ਨੋਂ ਸਿਰਫ ਇਨਸਾਫ ਚਾਹੀਦਾ ਬਾਬੇ ਦੇ ਗਏ ਸੀ ਮੇਲੇ ਤੇ ਗਏ ਸੀ ਤੇ ਮੇਲੇ ਤੋਂ ਆਏ ਕਰਦੇ ਸੀ ਤੇ ਆਣ ਕੇ ਸ ਆਪਣੀ ਸਾਈਡ ਤੇ ਜਾਇ ਕਰਦੇ ਸੀ ਇਹ ਟੋਟਲ 6 ਜਾਂ 7 ਜਣੇ ਹੈ ਸੀ ਤੇ ਇਹ ਆਪਣੀ ਸਾਈਡ ਤੇ ਜਾਇਗਾ ਇੱਕ ਗੱਡੀ ਵਾਲਾ ਪਿੱਛੇ ਵਾਲਾ ਆਇਆ ਸੀ ਤੇ ਨਾਲੇ ਘੜੀਸਤਾ ਜਣੇ ਨੂੰ ਲੈ ਗਿਆ ਕਿਹੜੀ ਗੱਡੀ ਸੀ ਇਹ ਵਾਈਟ ਕਲਰ ਦੀ ਸੀ ਸ਼ਿਫਟਰ ਵਗੈਰਾ ਸੀ ਗੱਡੀ ਠੀਕ ਹੈ ਤੇ ਲੈ ਕੇ ਗਿਆ ਤੇ ਨਾਲ ਪਹਿਲਾ ਕੁੜੀ ਦੇ ਵੀ ਸੱਟਾਂ ਵਗੈਰਾ ਕਾਫੀ ਲੱਗੀਆਂ ਸਿਸਟਰ ਦੇ ਸਿਸਟਰ ਦੇ ਕਾਫੀ ਬਾਹਾਂ ਟੁੱਟ ਗਈ ਆ ਲੱਤ ਦੇ ਵੀ ਲੱਤ ਵੀ ਕਰਾਇ ਗਈ ਸੀ ਖਰੀਦ ਦੀ ਹੱਡੀ ਵੀ ਕਰਾਇ ਗਈ ਸੀ ਤੇ ਛਾਤੀ ਦੇ ਵੀ ਗੱਡੀ ਤੇ ਹਾਂਜੀ ਪੂਰੇ ਜ਼ਿਲ੍ਹਾ ਹੋ ਗਿਆ। ਤੋਂ ਬਾਅਦ ਕੋਈ ਕੋਈ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹਲ ਤੱਕ। ਕੋਰਸਵਾਈ ਕੀਤੀ ਸੀ ਅਸੀਂ। ਤੇ ਪਹਿਲਾਂ ਸਵੇਰੇ ਤੇ ਕੋਈ ਸੁਣਾਈ ਨਹੀਂ ਹੋਈ। ਫਿਰ ਬਾਅਦ ਅਸੀਂ ਮੀਡੀਆ ਵਾਲੇ ਨੂੰ ਕਿਹਾ ਸੀ। ਤੇ ਬਾਅਦ ਸਾਰਾ ਕੁਝ ਹੋਇਆ ਸੀ। ਹੁਣ ਕੀ ਮੰਗ ਕਰਦੇ ਪਰਚਾ? ਅਸੀਂ ਮੰਗਿਆ ਬਸ ਸਾਨੂੰ ਇਨਸਾਫ ਚਾਹੀਦਾ ਬਸ। ਤੇ ਉਹ ਵੀ ਕਿੰਨੇ ਵੀ ਇਹ ਕੰਮ ਕੀਤਾ ਉਹਨੂੰ ਜਲਦ ਜਲਦ ਫੜਿਆ ਜਾਵੇ। ਇਹ ਪਿੱਛੋਂ ਗੱਡੀ ਆਈ ਉਹਨਾਂ ਸੜਕ ਹੀ ਪਿੱਤੀ ਸੀ। ਹਾਂ। ਤੇ ਇਹਾਂ ਤੇ ਵੱਜਣ ਲੱਗੇ ਨਾ ਪਹਿਲੇ ਉਹ ਮਾਮੀ ਇੱਕ ਪਾਸੇ ਹੈਗੇ ਨਾ ਤੋਂ ਉਹਨਾਂ ਦੇ ਵੱਜੇ। ਤੇ ਇਹ ਇੱਧਰੋਂ ਆ ਗਿਆ ਆਪਾਂ ਮੈਂ ਵੀ ਇੱਧਰੋਂ ਆ ਗਿਆ ਇੱਕ ਪਾਸੇ ਨੂੰ ਆ ਗਿਆ ਆਪਾਂ ਤਾਂ ਇਹਨਾਂ ਨੂੰ ਜਿਹੜੀ ਮੰਮੀ ਉਹਨੂੰ ਨਾ ਤਰੀਕੇ ਨਾਲ ਹੀ ਲੈ ਗਏ ਉਹ ਇੱਕ ਸਾਹ ਦੇ ਅੱਗੇ ਛੱਡਿਆ ਜਾ ਕੇ ਉਹਨਾਂ ਨੇ ਤਾਂ ਬਾਕੀਆਂ ਦੇ ਪਿੱਛੇ ਉਹ ਗੱਡੀ ਵਾਲਾ ਰੁਕਿਆ ਨਹੀਂ ਉੱਥੇ ਨਹੀਂ ਜੀ ਉਹ ਨਹੀਂ ਰੁਕਿਆ ਕਿਹੜੇ ਕਿਹੜੇ ਰੰਗ ਦੀ ਗੱਡੀ ਸੀਗੀ ਵਾਈਟ ਗੱਡੀ ਸੀ ਕਿਸੇ ਨੇ ਤੁਹਾਡੀ ਮਦਦ ਵਗੈਰਾ ਕੀਤੀ ਉੱਥੇ ਇੱਥੇ ਪਿੰਡ ਵਾਲੇ ਉਹ ਪਾਈਪੂ ਛੱਟੇ ਹੋਏ ਸੀ ਓਦਾਂ ਨਾਲ ਪੁਲਿਸ ਨੇ ਛੱਡਿਆ ਹੀ ਉਹ ਆਈ ਬਾਅਦ ਆਏ ਹੀ ਦੋ ਤਿੰਨ ਜਣੇ ਆਏ ਬਤਾਨੇ ਲੱਗਿਆ ਇਹਨਾਂ ਗੱਡੀ ਦਾ ਤੇ ਤੁਸੀਂ ਆਪਣੀ ਮਦਦ ਨਾਲ ਸੀਗੇ ਮੰਮੀ ਦੇ ਹਾਂ ਜੀ ਕਿਥੋਂ ਆਇਸੀ ਤੁਸੀਂ ਆਪਾਂ ਮੇਲਾ ਦੇਖ ਕੇ ਆਂਦੇ ਰੇ ਤੇ ਟੱਕਰ ਉਹਨੇ ਪਿੱਛੇ ਮਾਰੀ ਜਿੱਤੇ ਬਣਾਲੀ ਸੀ ਮੰਮੀ ਦੇ ਹਾਂਜੀ ਤੁਸੀਂ ਬਚ ਗਏ ਤੁਹਾਡਾ ਬਚਾਅ ਹੋ ਗਿਆ ਹਾਂ ਬਚਾਅ ਕੇ ਇੱਥੇ ਆਇਆ ਇੱਥੇ ਲੱਗੀ ਆ ਤੁਹਾਡੀ ਵੀ ਲੱਗੀ ਆ ਹਾਂਜੀ ਤੇ ਉਹਨਾਂ ਨੂੰ ਤੇਰੀ ਸਿਰ ਦੇ ਲੱਗਿਆ ਟੇਡੀ ਮੇਡੀ ਤੇ ਗੱਡੀ ਚਲਾਉਂਦੇ ਹੈਗਾ